ਯਾਰ ਰੋਣਾ ਆ ਗਿਆ। ਤੁਸੀਂ ਆ ਵੇਖ ਲਓਗੇ ਨਾ ਖੇਤ ਤੇ ਆ ਘਰ ਘੁਰ ਸਾਰੇ ਯਾਰ ਘਰੋਂ ਬੇਘਰ ਹੋਏ ਪਏ ਵਿਚਾਰੇ, ਆ ਘਰ ਹੀ ਖਾਲੀ ਹੋਏ ਪਿਆ। ਆ ਬੈਕ ਕੈਮਰਾ ਕਰਕੇ ਦਿਖਾਉਂਦਾ ਤੁਹਾਨੂੰ ਆ ਗੌਰਵ, ਆ ਖੇਤ ਵੇਖ ਲਓ, ਸਮੈਲ ਐਡੀ ਗੰਦੀ ਆਉਂਦੀ ਨਾ ਹਰੇ ਵਾਹੀ ਦੀ ਵੀ ਬੁਰਾ ਹਾਲ ਆ।
ਲੋਕਾਂ ਨੇ ਕਿਸ਼ਤੀਆਂ ਰੱਖੀਆਂ ਹੋਈਆਂ ਇੱਥੇ ਪਾਣੀ ਦੇ ਵਿੱਚ ਆਉਣ ਜਾਣ ਨੂੰ। ਪਾਣੀ ਦੀ ਸਲਾਬ ਦੇਖੋ, ਜ਼ਮੀਨਾਂ ਦਾ ਹਾਲ ਹੈਗਾ।
ਜਿਹੜੇ ਹਿਸਾਬ ਨਾਲ ਆਪਾਂ ਹਾਲ ਵੇਖੀ ਜਾਂਦੇ ਆ, ਇੱਥੇ ਨਾ ਕਣਕਾਂ ਹਜੇ ਤੱਕ ਕੋਈ ਆਸ ਨਹੀਂ ਬੀਜਣ ਦੀ। ਜੇ ਆਪਣੇ ਉਧਰੋਂ ਪੰਜਾਬ ਮਾਲਵਾ ਬੈਲਟ ਇਹਨਾਂ ਦੀ ਮਦਦ ਕਰੂਗਾ ਤੇ ਫੇਰ ਬੀਜਣ ਯੋਗ ਕਿਤੇ ਕਣਕ ਬੀਜਣ ਯੋਗ ਇਹਨਾਂ ਦੀ ਖੇਤੀ ਹੋਊਗੀ।
ਹਾਂਜੀ, ਕਿਉਂ ਜ਼ਮੀਨ ਬਰੇਤੀ ਜਿਹੜੀ ਹੈਗੀ ਆ, ਬਰੇਤੀ ਬਹੁਤ ਆ ਗਈ ਜਿਵੇਂ ਖੇਤਾਂ 'ਚ,
ਮੈਂ ਤਾਂ ਕਹਿੰਦਾ ਜਿੱਥੇ ਚਾਰ ਲੈ ਕੇ ਆਉਂਗੇ ਉੱਥੇ ਪਾਣੀ ਵੀ ਲੈ ਚੱਲੋ ਇੰਨਾ।
ਖੱਡੇ ਪੈ ਪੈ ਚੱਲੇ ਆ ਜ਼ਮੀਨਾਂ 'ਚ, ਖੱਡੇ ਪੈ ਚੱਲੇ ਆ। ਇੱਕ ਦਾ ਆਹ ਲੈ ਕੇ ਜ਼ਮੀਨਾਂ ਫੇਰ ਪੱਧਰ ਹੋਣਗੀਆਂ।
ਦਲਦਲ ਬਣ ਗਈ ਖੇਤਾਂ 'ਚ। ਦੇਖੋ
ਹੂੰ।
ਪਾਣੀ ਬਹੁਤ,
ਘਟ ਗਿਆ ਹੁਣ ਤਾਂ, ਬਾਵਾ ਪਾਣੀ ਘਟ ਗਿਆ। ਪਹਿਲਾਂ ਘੱਟੋ ਘੱਟ ਸਾਢੇ ਪੰਜ ਫੁੱਟ ਦੇ ਲਗਭਗ ਪਾਣੀ। ਉਹ ਵੀ ਉਹਨਾਂ ਨੇ ਬੰਨ ਲਾ ਰੱਖਿਆ ਹੋਇਆ।
ਪਾਣੀ ਦਾ ਲੈਵਲ ਚੈੱਕ ਕਰੋ ਕਿੱਥੋਂ ਥੱਲੇ ਉਤਰਿਆ ਪਾਣੀ ਘਰਾਂ 'ਚੋਂ, ਖੰਭੇ ਤੋਂ
ਕੰਧਾਂ ਕੰਧਾਂ ਤੇ ਸਲਾਬ ਦਿਖਾ, ਉਹ ਉਹਨਾਂ ਨੇ ਕਾਗਜ਼ ਲਾ ਰੱਖਿਆ ਕੰਧ ਨਾਲ, ਕਿੰਨਾ ਪਾਣੀ।
ਘੱਟੋ ਘੱਟ ਪੰਜ ਪੰਜ ਫੁੱਟ ਪਾਣੀ ਸੀਗਾ।
ਖੜੋ ਭਾਈ, ਖੜੋ, ਖੜ ਜਾਓ।
ਹਾਏ ਹਾਏ ਦਾ ਆ ਹੁਣ ਪਾਣੀ ਚੱਕੀ ਨਾ ਮੂੰਹ ਤੇ ਮਾਰੋ ਐ ਘੁਮਾ ਕੇ ਪੂਰਾ।
ਆ ਪਾਕਿਸਤਾਨ ਦਾ ਬਾਰਡਰ ਆ ਗਿਆ ਨਾਲ ਇਹਦੇ। ਆ ਦੇਖੋ ਉਹ ਕੈਂਟ ਏਰੀਆ ਗਾ।
ਆ ਜਿਹੜੇ ਲੋਕ ਘਰੋਂ ਬੇਘਰ ਹੋਏ ਆ ਯਾਰ, ਆ ਦਾਣਾ ਮੰਡੀ 'ਚ ਬੈਠੇ ਆ ਵਿਚਾਰੇ। ਤੇ ਪਿੰਡ ਹੈਗਾ ਇਹ ਬਾਈ, ਪਿੰਡ ਕਿਹੜਾ ਇਹ? ਲਾਧੂ ਮੰਡੀ ਪਿੰਡ ਆ ਜੀ। ਤੇ ਇੱਥੇ ਸਾਰੇ ਬੰਦੇ ਆ ਵੇਖੋ ਯਾਰ, ਤੂੜੀਆਂ ਤਾੜੀਆਂ ਕੀ ਸਾਰਾ ਸਿਸਟਮ ਆ ਨਾ ਆਪਦਾ, ਜਿਹੜਾ ਵਿਚਾਰਿਆਂ ਦੇ ਘਰ ਪਾਣੀ, ਜਿਹੜੇ ਪਿਛਲੇ ਪਿੰਡ ਅਸੀਂ ਗਏ ਸੀ ਉੱਥੇ ਜਿਹੜੇ ਖਰਾਬ ਹੋਏ ਆ, ਤੇ ਆਹ ਦਾਣਾ ਮੰਡੀ ਜਾ ਕੇ ਵਸੇ ਆ ਯਾਰ। ਪਸ਼ੂ ਪਸ਼ੂ ਸਾਰੇ ਇਹਨਾਂ ਦੇ ਇੱਥੇ ਆ। ਬਹੁਤ ਵੱਡੀ ਦਾਣਾ ਮੰਡੀ ਆ, ਵੇਖ ਲਓ ਤੁਸੀਂ, ਭਰੀ ਪਈ ਆ।